ਕੀ ਹਾਲ ਆ ਸਾਰਿਆਂ ਦੇ? ਤੇ ਅੱਜ ਆਪਾਂ ਗਰਾਊਂਡ ਵਾਸਤੇ ਨਵੇਂ ਟਾਇਰ ਦੇਖਣ ਆਏ ਆ ਤੇ ਇੱਥੇ ਸਪੋਰਟਸ ਦਾ ਸਮਾਨ ਲੈਣ ਆਏ ਆ ਸਾਰਾ, ਜਿੰਨਾ ਵੀ ਜਿੰਮ ਜੁੰਮ ਦਾ। ਤੇ ਬਾਈ ਦੇ ਨਾਲ ਆਏ ਨੇ ਸਾਰੇ ਆਪਣੇ। ਆ ਦੁਕਾਨ ਆ ਗਈ।
ਬਸ ਵੀਰੇ।
ਠੀਕ ਹੈ।
ਲੈ ਖੰਡ ਜਾਣੀ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਪਹੁੰਚੇ ਆਂਗੇ ਜੀ ਮਹਿਲ ਕਲਾਂ ਟਾਇਰ ਲੈਣ ਗਰਾਊਂਡ ਵਾਸਤੇ। ਟਾਇਰਾਂ ਵਾਲੀ ਸ਼ਾਪ ਤੇ ਖੜੇ ਆ ਆਪਾਂ ਤਾਰੀ ਦੇ, ਤੇ ਤੁਸੀਂ ਦੇਖ ਸਕਦੇ ਹੋ ਆਪਾਂ ਗਰਾਊਂਡ ਵਾਸਤੇ ਟਾਇਰ ਲੈ ਕੇ ਜਾਵਾਂਗੇ। ਲਓ ਜੀ, ਜੋਤ ਹੁਣੀ ਪਹੁੰਚ ਗਏ। ਕਿਉਂ ਜੋਤ, ਫਿੱਟ ਆ? ਲੈ ਕੇ ਜਾਣੇ ਅੱਜ ਆਪਾਂ ਟਾਇਰ। ਸਤਿ ਸ਼੍ਰੀ ਅਕਾਲ, ਹੋ ਠੀਕ ਆ? ਲਓ ਜੀ, ਆਪਾਂ ਟਾਇਰ ਲੈ ਕੇ ਆਣੇ ਅੱਜ ਗਰਾਊਂਡ ਵਾਸਤੇ। ਤੇ ਅੱਜ ਆਪਾਂ ਗਰਾਊਂਡ ਵਾਸਤੇ ਨਵੇਂ ਟਾਇਰ ਦੇਖਣ ਆਏ ਆ ਤੇ ਜਿਨ੍ਹਾਂ ਨਾਲ ਆਪਾਂ ਵਰਕ ਲਾਇਆ ਕਰਾਂਗੇ। ਦੋ ਤਿੰਨ ਟਾਇਰ ਲੈ ਕੇ ਜਾਣੇ ਆਪਾਂ ਨੇ ਇੱਥੋਂ। ਇੱਕ ਤਾਂ ਵਰਕਆਊਟ ਵਾਸਤੇ ਲੈਣੇ ਆ ਵੱਡੇ ਜੀ, ਜਿਵੇਂ ਉੱਪਰ ਰੱਖ ਕੇ ਬੈਠ।
ਰੱਖਣੇ ਆ ਕਿ ਡੰਡ ਡੁੰਡ ਲਾ ਕੇ ਮੋੜਨੇ ਆ, ਕਿਵੇਂ ਕਰਨਾ ਹੈ?
ਨਾ ਜੀ, ਉੱਥੇ ਹੀ ਰੱਖਣੇ ਆ ਗਰਾਊਂਡ 'ਚ ਜੀ।
ਓਏ ਆ ਤਾਂ ਰਹਿਣ ਦੇ, ਆਹ ਕੱਢਣਾ ਆਪਾਂ। ਓਏ ਆ ਤਾਂ ਰਹਿਣ ਦੇ।
ਇੱਕ ਛੋਟਾ ਵੀ ਲੈ ਲਓ, ਹਲਕਾ ਲੈ ਲਓ।
ਕੋਈ ਤੁਸੀਂ ਦੇਖੋ। ਹਾਂ, ਵਧੀਆ ਹੈਗਾ ਤਾਂ। ਹੋਰ ਲੈ। ਓਏ ਇਹ ਤਾਂ ਰਹਿਣ ਦੇ।
ਇਹ ਰਹਿਣ ਦੇ।
ਆ ਚੱਕ ਲਾ ਓਏ। ਆ ਦੇ ਲੈ ਲਾ।
ਸਹੀ ਹੈ ਟਾਇਰ ਇਹ? ਠੀਕ ਹੈ ਜਮਾ।
ਸਹੀ ਆ ਟਾਇਰ।
ਇਹਦਾ ਕੁੱਟਣਾ ਹੁੰਦਾ ਇਹ। ਕਹਿੰਦਾ ਹਾਂ।
ਕੁੱਟਣਾ ਵੀ ਹੋਊ ਇਹ।
ਆਹੋ, ਆ ਠੀਕ ਆ।
ਆਪਾਂ ਨੇ ਕਿਹੜਾ ਇਹਦਾ ਉਹ, ਆਪਾਂ ਤਾਂ ਮਿਹਨਤ ਹੀ ਲਾਉਣੀ ਆ।
ਚੱਕ ਓਏ ਮੁੰਡਿਆ, ਹਾਂ ਚੱਲ।
ਇਹ ਭਾਈ ਗਾੜੀ ਦੇ ਵਿੱਚ ਕਦੇ ਅੜਾਂਗਾ ਹੋਣਾ ਤਾਂ ਹੁੰਦਾ ਇਹ ਦੇਖ।
ਲਓ ਜੀ, ਅੱਜ ਸ਼ਾਮ ਨੂੰ ਰੱਸਾ ਰੁੱਸਾ ਵੀ ਲਿਆਵਾਂਗੇ, ਟਾਇਰ ਆਪਾਂ ਚੱਕ ਲਏ। ਆਹ ਤਾਂ ਠੀਕ ਆ ਬਈ, ਹਿਲਦਾ ਨਹੀਂ।
ਕਿਤੇ ਨਹੀਂ ਜਾਂਦੇ, ਮੇਰੀ ਗਾਰੰਟੀ ਤੇ ਲੈ ਜਾ, ਚੱਕ ਲੈ। ਇਹਨਾਂ ਨੇ ਜਾਣਾ ਤਾਂ ਕਿੱਧਰ ਮਗਰੋਂ ਤਾਂ ਚੱਕਿਆ
ਬਸ ਡੰਡਾ ਟਾਇਟ ਕਰ ਲਈ, ਡੰਡਾ ਟਾਇਟ ਰੱਖੀ, ਉੱਚਾ ਰੱਖੀ, ਮੂਹਰ ਨੂੰ ਡਿੱਗਣਗੇ।
ਅੱਜ ਗਰਾਊਂਡ ਸਜਾ ਲੈਣਾ, ਗੱਲਬਾਤ ਬਣਾ ਲੈਣੀ ਆ ਗਰਾਊਂਡ 'ਤੇ ਜਾ ਕੇ। ਟਾਇਰ ਲੱਦ ਲਏ, ਜੋਤ ਉਹਨਾਂ ਨੂੰ ਤੋਰਦੇ ਆ ਤੇ ਆਪਾਂ ਅੱਗੇ ਜਾਵਾਂਗੇ ਰੱਸਾ ਲੈਣ। ਹੁਣ ਅਸੀਂ ਆਏ ਹਾਂ ਬਰਨਾਲੇ ਤੇ ਇੱਥੇ ਸਪੋਰਟਸ ਦਾ ਸਮਾਨ ਲੈਣ ਆਏ ਆ ਸਾਰਾ, ਜਿੰਨਾ ਵੀ ਜਿੰਮ ਜੁੰਮ ਦਾ। ਤੇ ਬਾਈ ਦੇ ਨਾਲ ਆਏ ਨੇ ਸਾਰੇ ਆਪਣੇ। ਆ ਦੁਕਾਨ ਆ ਗਈ, ਸ਼ਾਪ ਆ, ਰੱਸਾ ਵਗੈਰਾ ਲੈਣ ਆਏ ਆ।
8 ਮੀਟਰ।
ਦੂਜਾ 100 ਰੁਪਏ ਦਾ ਜੋੜਾ ਵੀ, ਜਿਹੜਾ 100 ਰੁਪਏ ਦਾ ਜੋੜਾ, ਉਹਦੇ ਵਿੱਚ ਹੈਗੀ ਬਜਰੀ ਜੀ।
ਬਸ ਵੀਰੇ।
ਠੀਕ ਹੈ।
ਜਿਹੜਾ ਕਾਲੇ ਵਾਲਾ ਦੇਖ ਰਹੇ ਹੋ,
ਲੈ ਖੰਡ ਜਾਣੀ ਆ ਉਸ ਤੋਂ ਬਾਅਦ ਚੋਂ।
ਇਹ ਲੇਦਰ ਆ ਬਈ 8 ਮੀਟਰ ਵਾਲੀ। ਇਹ 8 4 ਮੀਟਰ ਆ ਬਈ ਇਹ।
4 ਮੀਟਰ ਹੈ ਵੀਰੇ।
4 ਮੀਟਰ ਬਹੁਤ ਹੁੰਦੀ ਨਾ। ਲਓ ਜੀ, ਹੁਣ ਆਪਾਂ ਲੈਦਰ ਲਈ ਆ 8 ਮੀਟਰ ਵਾਰਮ ਅਪ ਹੋਣ ਲਈ।
ਹੋਲਸੇਲ ਹੀ ਹੈ ਜੀ ਇੱਕ। ਪਹਿਲਾਂ 45 ਰੁਪਏ, 50 ਰੁਪਏ।
ਦੇਖ ਸਕਦੇ ਹੋ।
ਸਟ੍ਰੈਚਿੰਗ ਟਿਊਬ ਵੀ ਕਹਿੰਦੇ ਆ।
ਇਹ ਸਟ੍ਰੈਚਿੰਗ ਟਿਊਬ ਲੈ ਲਈ।
ਆ ਕਰਦੀ।
ਹਾਂ, ਇਹ ਕਰ ਦੋ ਜੀ। ਪੁਸ਼ ਅਪ ਬਾਰ। ਲਓ ਜੀ, ਤੇ ਹੁਣ ਆਪਾਂ ਰੱਸਾ ਲੈਣ ਲੱਗੇ ਆ। ਬਾਈ ਹੁਣੀ ਕਹਿੰਦੇ ਗਰਮੀ ਵੱਧ ਆ, ਬਾਈ ਹੁਣਾਂ ਨੇ ਸਾਨੂੰ ਜਲ ਜੀਰਾ ਪਿਲਾਇਆ। 60 ਫੁੱਟ ਰੱਸਾ ਬਣਾ ਲਿਆ ਬਾਈ ਹੁਣਾਂ ਤੋਂ।
ਹਾਂ ਵੀ ਆਪਾਂ ਲਈ ਜਾਵਾਂਗੇ ਚਾਰ ਉਹਨਾਂ ਮੈਂ ਚਾਹ ਵੀ ਨਹੀਂ ਪੰਜ ਚਾਰ ਦਿਨਾਂ ਨੇ। ਠੀਕ ਹੈ, ਜਾਈ ਨਾ ਕਿਸੇ ਪਾਸੇ, ਬਸ ਆਉਣ ਲੱਗਿਆ।
ਖੰਭੇ ਦੇ ਇੱਧਰਲੇ ਪਾਸੇ ਦੀ ਲਾ ਦੇਣੀ ਆ, ਇੱਧਰਲੇ ਪਾਸੇ ਦੀ ਲਾ ਦੇਣੀ।
ਰੱਖ ਲੈਣੇ, ਰੱਖ ਲਈਏ।
ਲਓ ਜੀ, ਸਮਾਨ ਸਮੂਨ ਰੱਖ ਲਿਆ ਹੁਣ।
ਚੈਨਲ ਆਪਾਂ ਗੋਲਡੀ ਨੂੰ ਫੋਨ ਕਰ ਲੈਣੇ ਜਾਂਦੇ ਹੋਏ।
ਹਾਂ ਜੀ, ਹੁਣ ਅਸੀਂ ਸ਼ੇਰਪੁਰ ਆਏ ਹੋਏ ਆ ਆ ਚੈਨਰ ਲੈਣ, ਤੇ ਇਹ ਖੰਭਿਆਂ ਦੇ ਉੱਪਰ ਲੱਗਣਗੇ। ਸਵੇਰ ਦੇ ਫਿਰੀ ਜਾਂਦੇ ਆ ਤੇ ਆਹ ਚੈਨਰ ਆ ਜਿਹੜੇ ਉੱਪਰ ਕਸੇ ਜਾਣਗੇ। ਹੁਣ ਅਸੀਂ ਸ਼ੇਰਪੁਰ ਆਏ ਆ ਆ ਚੈਨਰ ਲੈਣ, ਇਹਨਾਂ ਤੇ ਰੱਸਾ ਬੰਨਿਆ ਜਾਣਾ ਬਈ।
ਮੇਰੀ ਗੱਲ ਸੁਣ, ਇਹਨੂੰ ਪਿੱਛੇ ਨੂੰ ਮੋੜ, ਇਹਦੇ ਨਾਲ ਇਹ ਉਹ ਕਰ ਦੇ।
ਜੀ ਸ਼ਾਮ ਪੈ ਗਈ ਤੇ ਹੁਣ ਆਪਾਂ ਪੱਤੀਆਂ ਲਵਾ ਰਹੇ ਹਾਂ ਇਹਦੇ। ਵੈਲਡਿੰਗ ਵਾਲਿਆਂ ਲਈ ਪਹੁੰਚੇ ਹਾਂ ਠੁੱਲੀ ਵਾਲ। ਸ਼ਾਮ ਹੋ ਗਈ ਸਾਨੂੰ ਫਿਰਦਿਆਂ ਨੂੰ ਇੱਥੇ। ਹੁਣ ਅਸੀਂ ਠੁੱਲੀ ਵਾਲ ਆ ਗਏ।
ਇਹ ਤਿੰਨੇ ਫੰਕਸ਼ਨ ਤੁਸੀਂ ਇਕੱਠੇ ਕਰਨੇ ਆ।
ਲਓ ਜੀ, ਚੱਲੀ ਜਾਂਦਾ ਆਪਣਾ ਕੰਮ।
ਮੈਂ ਕੀ ਆ, ਇਹ ਬੈਲਡਿੰਗ ਦਾ ਹੁਣ ਰਸਤੇ ਵਿੱਚ ਚੱਲ ਮਾਰੂ ਕੇ।
ਲਓ ਜੀ, ਸਵੇਰ ਦੇ ਤੁਰੇ ਹੋਏ ਸੀ, ਹੁਣ ਪਹੁੰਚਿਆ ਪਿੰਡ ਵਾਲੇ ਗਰਾਊਂਡ 'ਚ। ਬਾਕੀ ਕੰਮ ਆਪਾਂ ਕੱਲ ਨੂੰ ਸਟਾਰਟ ਕਰਾਂਗੇ। ਲਿਆਂਦਾ ਬਈ ਆ ਬਣਵਾ ਕੇ। ਆ ਗਰਮ ਹੱਥ ਨਾਲ ਲਾ ਲਿਓ। ਪਰ ਉਹ ਹੁਣੀ ਖੇਡ ਖੂਡ ਕੇ ਹਟਣਾ ਹੈ। ਕਿਉਂ ਕਰਨਾ ਵਾ? ਐਟਾਂ ਵਧੀਆ ਬਣ ਗਿਆ ਆਈਟਮ ਦੇਖੀ। ਆ ਰੱਸਾ ਵੀ ਲਿਆਂਦਾ, ਰੱਸਾ ਵੀ ਕੱਢ ਲਓ।
ਪਰ ਸਾਨੂੰ ਬਾਹਰੇ ਕੱਢ ਕੇ ਦਿਓ, ਅਸੀਂ ਲਿਬੜੇ ਪਏ ਮਾੜਾ ਜਿਹਾ।
ਬਾ ਕੋਈ ਨਹੀਂ, ਗੱਡੀ ਲਿਬੜ ਜੂ, ਸੁਬਾਹ ਨੂੰ ਧੋ ਲਾਂਗੇ ਯਾਰ, ਫੜੋ।
ਆ ਵੀ ਲਿਆਂਦੀਆਂ ਬੈਲਟਾਂ ਬੁਲਟਾਂ।
ਆ ਬੈ ਆ ਤਾਂ ਰੱਖ ਦੇ, ਆ ਬੈਲਟਾਂ ਰੱਖ ਲੈ। ਆ ਲੈ ਜਾ ਤੇਰੇ ਬੈਲਟ ਵਾਲੀ।
ਆ ਬੈਕਟ ਚਾਹਾਂ ਤੇ ਕੱਲ ਦੇ ਪਏ ਨੇ ਸ਼ੇਰਪੁਰ।
ਆ ਲੈ ਕੇਨੀ ਆ ਦੀ, ਮੁੜ ਕੇ ਕਹਿੰਦਾ ਕੇਨੀ ਨਾਲ ਲੈ ਕੇ ਆ। ਚੱਲੀਏ ਮਨਪ੍ਰੀਤ। ਮਨਪ੍ਰੀਤ ਤੋਂ ਕੀ ਕਰਾਉਣਾ ਹੁਣ ਘਰੇ ਚੱਲ ਟਾਈਮ ਨਾਲ ਆ ਚੱਲੀਏ। ਸੌਖਾ ਗੱਲਾਂ ਮਾਰਦਾ ਜੋ ਉਹਨਾਂ ਨਾਲ ਆ ਚੱਲੀਏ ਮਨਪ੍ਰੀਤ।
ਚਲੋ ਵੀ ਠੀਕ ਆ, ਮਿਲਦੇ ਆ ਫਿਰ ਕੱਲ ਨੂੰ, ਆਪਾਂ ਕਰਾਂਗੇ ਤਿਆਰੀ। ਠੀਕ ਹੋ ਜੀ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਆਪਾਂ ਕੰਪਲੀਟ ਕਰਾਂਗੇ ਕੰਮ ਤੇ ਆਹ ਰੰਗ ਰੁੰਗ ਲਿਆਂਦਾ ਤੇ ਖੰਭਿਆਂ ਨੂੰ ਰੰਗ ਕਰਾਂਗੇ ਤੇ ਚੈਨਲ ਨੂੰ ਰੰਗ ਕਰਨਾ ਪਹਿਲਾਂ, ਖੰਭਿਆਂ ਨੂੰ ਬਾਅਦ ਚੋਂ ਕਰਾਂਗੇ। ਆਪਾਂ ਪਹੁੰਚ ਗਏ ਗਰਾਊਂਡ 'ਚ। ਹਾਂਜੀ, ਸਮਾਨ ਸਮੂਨ ਕੱਢ ਲਿਆ ਤੇ ਹੁਣ ਅਸੀਂ ਇਹਤੇ ਰੰਗ ਕਰਾਂਗੇ। ਆਹ ਰੱਸਾ, ਰੱਸੇ ਤੇ ਆਪਾਂ ਤੇਲ ਲਾਉਣਾ ਜਗਦੇਵ। ਆਕੜਿਆ ਪਿਆ। ਪੰਗਾ ਹੀ ਲਈ ਜਾਂਦਾ ਉਹ ਰੰਗ ਨਾਲ। ਲਓ ਜੀ, ਰੰਗ ਕਰਨ ਦੀ ਤਿਆਰੀ। ਜਗਦੇਵ ਰੰਗ ਬਣਾਉਣ ਲੱਗ ਗਿਆ ਹੁਣ।
ਬਹੁਤਾ ਥੋੜਾ ਜਿਹਾ ਪਾ ਲਿਆ। ਥੋੜਾ ਥੋੜਾ ਪਾ ਲਾਂਗੇ, ਬਾਅਦ ਚੋਂ ਗੇਟਾਂ 'ਚ।
ਦੋ ਰੰਗ ਸਿਲੈਕਟ ਕਰੇ ਨੇ, ਜਗਦੇਵ ਨੇ ਡਿਜ਼ਾਈਨ ਬਣਾਇਆ ਆਹ। ਵਧੀਆ ਲੱਗਦਾ ਨਾ ਬਾਈ?
ਹੂੰ, ਰੰਗ ਤਾਂ ਫਿਰ ਐਂ ਆ, ਵਧੀਆ ਲੱਗਦਾ ਰੰਗ ਇਹ ਨਾ, ਜਿਹੜੇ ਉਹ ਪੋਲ ਗੱਡੇ ਹੋਏ ਨੇ ਨਾ ਨਾਲ ਮੈਚ ਹੋ ਗਿਆ, ਗਰਾਊਂਡ ਸੋਹਣਾ ਲੱਗੂ ਇਹਦੇ ਨਾਲ, ਬਸ ਇੰਨੇ ਨਾਲ ਹੀ।
ਤਾਂ ਕਾਲਾ ਮਾਰ ਜਾਂਦਾ, ਇੱਧਰ ਹੀ ਭੱਜ ਗਿਆ।
ਕਿਹਦੇ 'ਚ?
ਹੁਣ ਨਾਲ ਦਾ ਰੰਗ ਹੋ ਗਿਆ, ਬਸ ਵਧੀਆ ਲੱਗੂਗਾ ਜੇ ਇਹਨਾਂ ਨੂੰ ਲੱਗਿਆ ਹੋਇਆ।
ਉਹ ਮੈਂ ਇੱਧਰ ਨੂੰ ਆ ਗਿਆ ਤੇਰਾ ਆਹ ਦੇਖ ਕੇ।
ਟਾਇਰਾਂ ਤੇ ਵੀ ਮੈਨੂੰ ਲੱਗਦਾ ਰੰਗ ਮਾਰ ਦਿਆਂਗੇ ਨਾ।
ਹਾਂ ਬਾਈ, ਟਾਇਰਾਂ ਤੇ ਮਾਰ ਦਾਂਗੇ।
ਹਾਂ, ਲੈ ਸੋਹਣੇ ਜਿਹੇ ਲੱਗਣਗੇ ਪਏ ਗਰਾਊਂਡ 'ਚ।
ਹਾਂ, ਟਾਇਰਾਂ ਤੇ ਵੀ ਪੀਲਾ ਕਾਲਾ ਮਾਰ ਦਾਂਗੇ।
ਹਾਂ, ਗੁੱਡੀਆਂ ਹੀ ਆ ਤੇ। ਵਧੀਆ ਨਾ ਕੰਮ ਬਾਈ, ਵਧੀਆ ਲੱਗ ਰਿਹਾ। ਦੇਖੋ, ਮਿਹਨਤੀ ਨੇ ਮੁੰਡੇ ਪੂਰੇ ਬਾਈ ਚੋਬਰ।
ਕੋਈ ਕਮੈਂਟਾਂ 'ਚ।
ਇਹ ਵੀਡੀਓ ਬਾਈ ਆਪਾਂ ਨੇ ਗਾਹਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਆ ਇਹ।
ਰੰਗ ਤਾਂ ਟੇਢੇ ਮਾਰ ਕੇ ਦੇਣਾ।
ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਵੀਡੀਓ।
ਲਓ ਜੀ।
ਓਏ, ਉਹ ਤੇ ਮਿਸਤਰੀ ਜਾਂਦਾ।
ਮਿਸਤਰੀ। ਹੁਣ ਆਪਾਂ ਰੱਸੇ ਨੂੰ ਤੇਲ ਲਗਾ ਰਹੇ ਹਾਂ, ਨਵਾਂ ਲਿਆਂਦਾ ਤਾਂ ਕਿ ਇਹ ਖਰਾਬ ਨਾ ਹੋਵੇ ਰੱਸਾ। ਉਹ ਡੋਲਤਾ ਖੜ ਤੇ ਆ ਲਿਫਾਫਾ।
ਉਹ ਬੁਰਸ਼ ਚੱਕ ਲੈਣੇ।
ਹਾਂਜੀ, ਤੇ ਹੁਣ ਆਪਾਂ ਚੈਨਰ ਤੇ ਆ ਰੰਗ ਵੀ ਕਰ ਦਿੱਤਾ। ਹੁਣ ਇਹਨੂੰ ਸ਼ਾਮ ਨੂੰ ਗਲੀਆਂ ਕਢਾ ਕੇ ਇਹਨੂੰ ਸ਼ਾਮ ਨੂੰ ਲਾਵਾਂਗੇ ਖੰਭੇ ਤੇ। ਤੇ ਆਹ ਰੱਸੇ ਨੂੰ ਆਪਾਂ ਤੇਲ ਲਾਤਾ ਸਰੋਂ ਦਾ, ਤਾਂ ਕਿ ਇਹ ਖਰਾਬ ਨਾ ਹੋਵੇ। ਆਹ ਪਿਆ ਰੱਸਾ। 2 ਵੱਜ ਗਏ, ਸਵੇਰ ਦੇ ਇੱਥੇ ਹੀ ਆਗੇ। ਤੇ ਉਦੋਂ ਬਾਅਦ ਆਪਾਂ ਸ਼ਾਮ ਨੂੰ ਇਹਨੂੰ ਕੰਪਲੀਟ ਕਰਾਂਗੇ। ਹਜੇ ਰੰਗ ਵੀ ਗਿੱਲਾ ਵਾ। ਉਹ ਟਾਇਰ ਲੈਂਦੇ ਪਏ ਨੇ। ਹਾਂਜੀ, ਕੰਮ ਆਪਣਾ ਸਾਰਾ ਰੈਡੀ ਆ ਤੇ ਹੁਣ ਰੱਸਾ ਟੰਗਣ ਦੀ ਤਿਆਰੀ ਆ। ਰੱਸੇ ਆਪਾਂ ਬੰਨ੍ਹ ਤੇ, ਜਿਹੜਾ ਚੈਨਰ ਆ ਹੁਣ ਉੱਪਰ ਲੱਗਣਾ ਇਹ ਖੰਭਿਆਂ ਤੇ। ਲਓ ਜੀ, ਬੋਲ ਆਪਣਾ ਰੈਡੀ ਆ ਜਮਾਂ ਐਨ ਸਿਰਾ ਗੱਲਬਾਤ ਹੋ ਗਈ। ਹੁਣ ਆਪਾਂ ਰੱਸਾ ਚੜ੍ਹਿਆ ਕਰਨਾ ਤੇ ਜਵਾਕਾਂ ਨੂੰ ਪ੍ਰੈਕਟਿਸ ਲਵਾਇਆ ਕਰਨੀ ਆ ਨਾਲ। ਰੈਡੀ ਆ ਸਾਰਾ।
500 ਦਾ ਟ੍ਰਾਂਸਫਾਰਮਰ।
ਲਓ ਜੀ, ਫੌਜੀ ਸਾਹਿਬ ਚੜਨ ਲੱਗ ਗਏ। ਦੋਵੇਂ ਹੀ ਫੌਜੀ ਨੇ, ਦੋਵੇਂ ਹੀ ਫੌਜੀ ਨੇ ਜੀ।
ਝੜਦਾ ਰੱਸੇ ਨਾਲ ਤੇਲ ਦੀ ਭੈਣ ਦੀ ਬੋਤਲ।
ਹਾਂ।
ਤੇਲ ਤਾਂ ਨਹੀਂ ਲਾਇਆ।
ਲਓ ਜੀ, ਵਾਹ ਜੀ ਵਾਹ।
ਆਉਣਾ ਜਾਣ ਲੱਗਿਆ ਬਈ, ਵਾਪਸ ਵੀ ਆਉਣਾ।
ਵਾਪਸ ਵੀ ਆਣਾ, ਉਹ ਜਿਹਾ ਜ਼ੋਰ ਲਾਉਣਾ। ਬਹੁਤ ਵਧੀਆ। ਹੌਲੀ ਹੌਲੀ।
ਹੱਥ ਛੱਡ ਕੇ।
ਲੈ ਭੈੜੇ ਆ ਤਾਂ।
ਚੜ ਕੇ ਦੇਖ।
ਰੱਸਾ ਪਤਲਾ ਹੋਣਾ ਥੋੜਾ ਜਿਹਾ।
ਨਹੀਂ ਰੱਚਾ ਇਹ ਲੋਟ।
ਨਾ, ਹੱਥ ਵਧੀਆ ਪੈਂਦਾ ਇਹਨੂੰ ਗਿੱਪੀ।
ਅਸਲੀ ਭਾਈ ਹੌਲੇ ਸਰੀਰ ਵਾਲੇ ਦਾ ਕੰਮ ਹੈ। ਬਾਕੀ ਦੇਖ ਜਾਂਗੇ ਹੌਲੀ ਹੌਲੀ। ਚੱਲ ਪਿਆ ਕੰਮ ਓਏ, ਵੜ ਦਿਓ ਰੱਛਾ।
ਚਲੋ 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 ਚਲੋ। ਦੇਖ ਸਕਦੇ ਹੋ ਰੱਸਾ ਸਾਰੇ ਜਵਾਕ ਚੜੀ ਜਾਂਦੇ ਆ। ਤੇ ਇੱਥੇ ਆਪਾਂ ਬਲੌਗ the and ਕਰਦੇ ਆ। ਆਪਣਾ ਸਾਰਾ ਕੰਮ ਕੰਪਲੀਟ ਆ। ਜੇ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।